ਅੱਜ ਆਪਾਂ ਤੁਹਾਡੇ ਸਾਰਿਆਂ ਵਾਸਤੇ ਬਹੁਤ ਸੋਹਣੀ ਕੋਠੀ ਲੈ ਕੇ ਪਹੁੰਚੇ ਹਾਂ ਜੀ। ਮੈਂ ਉਮੀਦ ਕਰਦਾ ਤੁਹਾਨੂੰ ਵੀਡੀਓ ਤੇ ਵੀਡੀਓ 'ਚ ਜਿਹੜੀ ਕੋਠੀ ਹੈ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਤੇ ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ ਜੀ ਅੱਗੇ। ਤੇ ਜਿੰਨੇ ਤੁਸੀਂ ਪਹੁੰਚੇ ਹੋ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ, ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ ਕੋਠੀ ਆ, ਘਰ ਆ, ਮਕਾਨ ਆ, ਤੁਸੀਂ ਵੇਚਣਾ ਚਾਹੁੰਦੇ ਹੋ, ਜਿੱਥੇ ਵੀ ਤੁਹਾਡੀ ਬਣੀ ਹੋਈ ਹੈ ਜੀ, ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ, ਆਪਣਾ ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ 738000 ਪੂਰਾ 26173, ਆਪਣੇ ਕੋਲੇ ਭੇਜ ਦਿਓ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਸਭ ਤੋਂ ਪਹਿਲਾਂ ਤਾਂ ਤੁਸੀਂ ਬਾਹਰੋਂ ਦੇਖ ਲਓ ਕੋਠੀ ਨੂੰ ਤੇ ਮੈਂ ਗਾਰੰਟੀ ਲੈਣਾ ਜੀ ਤੁਹਾਨੂੰ ਸਾਰਿਆਂ ਨੂੰ ਕੋਠੀ ਬਾਹਰੋਂ ਪਸੰਦ ਆ ਗਈ ਹੋਊਗੀ। ਬਾਹਰੋਂ ਤੁਹਾਨੂੰ ਕੋਠੀ ਪਸੰਦ ਆਈ ਹੈ ਤੇ ਜਿੰਨੀ ਸੋਹਣੀ ਬਾਹਰੋਂ ਹੈ ਓਨੀ ਸੋਹਣੀ ਕੋਠੀ ਅੰਦਰੋਂ ਵੀ ਤਿਆਰ ਹੋਈ ਹੈ, ਤੁਹਾਨੂੰ ਅੰਦਰੋਂ ਵੀ ਪਸੰਦ ਆਊਗੀ। ਬਾਕੀ ਜਿਹੜੀ ਕੋਠੀ ਆ ਆਪਾਂ ਨੂੰ ਕੋਰਨਰ ਕੋਠੀ ਮਿਲੂਗੀ, ਦੋਵੇਂ ਸਾਈਡ ਰਸਤੇ ਲੱਗਦੇ ਆ ਜੀ। ਬਾਕੀ ਸਾਰਾ ਟੋਟਲ ਆਪਾਂ ਨੂੰ ਕੰਮ ਕੀਤਾ ਕਰਾਇਆ ਮਿਲੂਗਾ ਤੇ ਰੰਗ ਤੋਂ ਲੈ ਕੇ ਜੋੜੀਆਂ, ਸ਼ੀਸ਼ਾ, ਸਾਰਾ ਕੰਮ ਟੋਟਲ ਹੋਇਆਗਾ ਤੇ ਡੈਕੋਰੇਸ਼ਨ ਦਾ ਸਾਰਾ ਕੰਮ ਇਹਨਾਂ ਨੇ ਵਧੀਆ ਕਰਵਾ ਰੱਖਿਆ। ਤੇ ਆਪਾਂ ਅੰਦਰ ਚੱਲਦੇ ਹਾਂ ਜੀ, ਅੰਦਰ ਆਪਾਂ ਚੱਲਦੇ ਹਾਂ ਡਰਾਇੰਗ ਰੂਮ ਵਿੱਚ ਦੀ। ਡਰਾਇੰਗ ਰੂਮ 'ਚ ਏਸੀ ਲੱਗਿਆ ਹੋਇਆ, ਏਸੀ ਦੀ ਆਪਾਂ ਨੂੰ ਫਿਟਿੰਗ ਹਰ ਪਾਸੇ ਕੀਤੀ ਕਰਾਈ ਮਿਲੂਗੀ। ਬਾਕੀ ਬਾਹਰਲੀ ਸਾਈਡ ਇੱਕ ਆਪਾਂ ਨੂੰ ਪੋਰਚ ਏਰੀਆ ਮਿਲੂਗਾ ਜੀ, ਜਿੱਥੇ ਗੱਡੀ ਖੜੀ ਸੀ ਆਰਾਮ ਨਾਲ ਗੱਡੀ ਉੱਥੇ ਖੜਦੀ ਹੈਗੀ। ਬਾਕੀ ਅੰਦਰ ਆਪਾਂ ਪਹੁੰਚ ਗਏ ਤੇ ਜਿਹੜਾ ਕੋਠੀ ਦਾ ਕਿਚਨ ਹੈ ਇਹਨਾਂ ਨੇ ਬਹੁਤ ਸ਼ੌਂਕ ਨਾਲ ਤਿਆਰ ਕਰਵਾਇਆ ਹੋਇਆ, ਗ੍ਰੇਨਾਈਟ ਪੱਥਰ ਲੱਗਿਆ ਹੋਇਆ, ਜਿੰਨੀਆਂ ਟਾਈਲਾਂ ਦਾ ਕੰਮ ਹੁੰਦਾ ਟਾਈਲਾਂ ਲੱਗੀਆਂ ਹੋਈਆਂ, ਸਾਰਾ ਕੰਮ ਟੋਟਲ ਹੋਇਆਗਾ। ਕੋਠੀ ਟੋਟਲ ਜੇ ਆਪਾਂ ਗੱਲ ਕਰੀਏ ਤਾਂ ਬਹੁਤ ਸੋਹਣੀ ਇਹਨਾਂ ਨੇ ਤਿਆਰ ਕਰਵਾਈ ਹੋਈ ਹੈ, ਸਾਰਾ ਕੰਮ ਟੋਟਲ ਵਧੀਆ ਹੋਇਆਗਾ ਤੇ ਜਿੰਨਾ ਕੰਮ ਹੋਇਆ ਇਹਨਾਂ ਨੇ ਵਧੀਆ ਸ਼ੌਂਕ ਨਾਲ ਕਰਵਾਇਆ ਹੋਇਆਗਾ। ਤੇ ਜਿਹੜਾ ਬੈੱਡਰੂਮ ਹੈ ਜੀ, ਇਹਦੇ ਨਾਲ ਆਪਾਂ ਨੂੰ ਡਰੈਸਿੰਗ ਏਰੀਆ ਮਿਲ ਜੂਗਾ ਤੇ ਬਾਥਰੂਮ ਅਟੈਚ ਮਿਲ ਜੂਗਾ ਤੇ ਬਾਥਰੂਮ ਦੇ ਵਿੱਚ ਸਾਰਾ ਕੰਮ ਕੰਪਲੀਟ ਕੀਤਾ ਹੋਇਆ ਆਪਾਂ ਨੂੰ ਮਿਲ ਜੂਗਾ, ਜਿਵੇਂ ਵਾਸ਼ ਬੇਸਿਨ ਹੋ ਗਈ, ਜਿੰਨੀਆਂ ਟੂਟੀਆਂ ਲੱਗੀਆਂ ਹੋਈਆਂ ਵਧੀਆ ਕੁਆਲਿਟੀ ਦੀਆਂ ਲੱਗੀਆਂ, ਸਟੈਂਡਿੰਗ ਸ਼ੀਟ ਮਿਲ ਜੂਗੀ ਤੇ ਜਿੰਨਾ ਕੰਮ ਹੋਇਆ ਟਾਈਲਾਂ ਟੂਲਾਂ ਸਾਰਾ ਕੁਝ ਆਪਾਂ ਨੂੰ ਵਧੀਆ ਟੋਟਲ ਮਿਲੂਗਾ ਜੀ। ਜੇ ਆਪਾਂ ਟੋਟਲ ਗੱਲ ਕਰੀਏ ਤਾਂ ਕੋਠੀ ਆਪਾਂ ਨੂੰ ਬਹੁਤ ਜ਼ਿਆਦਾ ਪਿਆਰੀ ਆਹ ਮਿਲੂਗੀ। ਬਾਕੀ ਜਿੰਨੇ ਡੋਰ, ਜਿੰਨੇ ਦਰਵਾਜ਼ੇ ਆਪਾਂ ਨੂੰ ਮਿਲਣਗੇ ਵਧੀਆ ਆਪਾਂ ਨੂੰ ਮਿਲਣਗੇ, ਡਿਜ਼ਾਈਨਿੰਗ ਵਾਲੇ ਤੇ ਸਾਰੇ ਲਗਭਗ ਇੱਕੋ ਜਿਹੇ ਲੱਗੇ ਹੋਏ ਨੇ। ਤੇ ਆ ਗਿਆ ਜੀ ਬਾਬਾ ਜੀ ਦਾ ਘਰ, ਪੂਜਾ ਰੂਮ ਆ ਗਿਆ ਜੀ। ਪੂਜਾ ਰੂਮ ਵੀ ਬਹੁਤ ਵਧੀਆ ਇਹਨਾਂ ਨੇ ਬਣਵਾਇਆ ਹੋਇਆ ਹੈ। ਤੇ ਕੱਲੀ ਕੱਲੀ ਆਪਾਂ ਗੱਲ ਕਰ ਰਹੇ ਹਾਂ ਜੀ। ਬਾਕੀ ਲੋਬੀ ਏਰੀਆ ਤੁਸੀਂ ਦੇਖ ਲਓ, ਕਾਫੀ ਡਬਲ ਆਪਾਂ ਨੂੰ ਲੋਬੀ ਏਰੀਆ ਮਿਲ ਜੂਗਾ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸਿਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਜੀ, ਪਸੰਦ ਆ ਰਹੀ ਹੈ, ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਜ਼ਰੂਰ ਲਾਈਕ ਕਰ ਦਿਓ ਜੀ। ਤੇ ਜਿਹੜੀਆਂ ਪੌੜੀਆਂ ਨੇ ਇਹਦੇ ਵਿੱਚ ਵੀ ਆਪਾਂ ਨੂੰ ਇੱਕ ਵਿੰਡੋ ਮਿਲ ਜੂਗੀ, ਸ਼ੀਸ਼ਾ ਪਾਇਆ ਹੋਇਆ ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਤੇ ਪੌੜੀਆਂ ਤੇ ਗਰਿੱਲ ਲੱਗੀ ਹੋਈ ਹੈ ਸਟੀਲ ਵਾਲੀ।
ਤੇ ਗ੍ਰੇਨਾਈਟ ਪੱਥਰ ਇਹਨਾਂ ਨੇ ਲਗਵਾ ਰੱਖਿਆ ਹੈ। ਤੇ ਆਪਾਂ ਨੂੰ ਜਿਹੜੀ ਜਗ੍ਹਾ ਮਿਲੂਗੀ ਕੋਠੀ ਦੀ, ਉਹ ਆਪਾਂ ਨੂੰ ਮਿਲੂਗੀ 210 ਗਜ਼। 210 ਗਜ਼ ਦੀ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ ਜੀ। ਬਾਕੀ ਟੋਟਲ ਉੱਪਰੋਂ ਵੀ ਸਾਰਾ ਕੰਮ ਇਹਨਾਂ ਨੇ ਕਰਵਾਇਆ ਹੋਇਆ ਤੇ ਨੀਚੇ ਤੋਂ ਸਾਰੀ ਕੋਠੀ ਤੁਸੀਂ ਦੇਖ ਲਈ ਸੀਗੀ ਤੇ ਉੱਪਰ ਆਪਾਂ ਪਹੁੰਚ ਗਏ। ਜਿਵੇਂ ਕਿ ਨੀਚੇ ਸਾਰਾ ਕੰਮ ਟੋਟਲ ਹੋਇਆ ਸੀਗਾ, ਉਵੇਂ ਹੀ ਉੱਪਰ ਵੀ ਸਾਰਾ ਕੰਮ ਟੋਟਲ ਹੋਇਆਗਾ। ਕਿਚਨ ਤੋਂ ਲੈ ਕੇ ਬੈੱਡਰੂਮ, ਲੋਬੀ, ਡਰਾਇੰਗ ਰੂਮ, ਹਰ ਚੀਜ਼ ਬਹੁਤ ਵਧੀਆ ਸ਼ੌਂਕ ਨਾਲ ਉੱਪਰੋਂ ਵੀ ਤਿਆਰ ਹੋਈ ਹੈ। ਬਾਕੀ ਜੋ ਵੀ ਦਰਵਾਜ਼ੇ ਗੇਟ ਲੱਗੇ ਹੋਏ ਨੇ, ਉਹ ਤੁਸੀਂ ਦੇਖ ਲਓ ਜੀ। ਬਾਕੀ ਲਾਈਟਿੰਗ ਦਾ ਬਹੁਤ ਸੋਹਣਾ ਕੰਮ ਹੋਇਆ, ਜਿੰਨੀਆਂ ਸਵਿੱਚਾਂ ਜੋ ਵੀ ਸ਼ੂ ਵਗੈਰਾ ਲੱਗੇ ਹੋਏ ਨੇ, ਬਹੁਤ ਵਧੀਆ ਕੁਆਲਿਟੀ ਦੇ ਲੱਗੇ ਹੋਏ ਨੇ। ਤੇ ਉੱਪਰ ਆਪਾਂ ਨੂੰ ਇੱਕ ਬਾਹਰਲੀ ਸਾਈਡ ਸਪੇਸ ਵੀ ਮਿਲ ਜੂਗੀ, ਜੇ ਆਪਾਂ ਸਰਦੀਆਂ ਦੇ ਵਿੱਚ ਧੁੱਪ ਸੇਕਣੀ ਹੈ ਤਾਂ ਇੱਥੇ ਆਰਾਮ ਨਾਲ ਬੈਠ ਸਕਦੇ ਹਾਂ ਜੀ। ਬਾਕੀ ਆਸੇ-ਪਾਸੇ ਦੀ ਲੋਕੇਸ਼ਨ ਬਹੁਤ ਚੰਗੀ ਆਪਾਂ ਨੂੰ ਮਿਲੂਗੀ, ਆਸੇ-ਪਾਸੇ ਬਹੁਤ ਸਾਰੀਆਂ ਕੋਠੀਆਂ, ਘਰ, ਮਕਾਨ ਆਪਾਂ ਨੂੰ ਮਿਲ ਜਾਣਗੇ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਤੁਹਾਨੂੰ ਮੈਂ ਸਾਰਾ ਕੁਝ ਟੋਟਲ ਦੱਸ ਦਿੰਦਾ ਜੀ, ਤੇ ਜਿੰਨੀ ਜਾਣਕਾਰੀ ਆਪਣੇ ਕੋਲੇ ਪਹੁੰਚੀ ਆ ਸਾਰਾ ਕੁਝ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ। ਆਪਣੇ ਕੋਲੇ ਆਹ ਕੋਠੀ ਜਿਹੜੀ ਪਹੁੰਚੀ ਹੈ, ਆਪਣੇ ਕੋਲੇ ਫਤਿਹਗੜ੍ਹ ਸਾਹਿਬ ਏਰੀਏ ਚੋਂ ਪਹੁੰਚੀ ਹੈ ਜੀ। ਇਹਨਾਂ ਦਾ ਜਿਹੜਾ ਏਰੀਆ ਜੀ, ਕਰੈਕਟ ਜਿਹੜੀ ਲੋਕੇਸ਼ਨ ਹੈ, ਜੋਤੀ ਸਰੂਪ ਗੁਰੂ ਘਰ ਦੇ ਬਿਲਕੁਲ ਨਜ਼ਦੀਕ ਆਹ ਕੋਠੀ ਬਣੀ ਹੋਈ ਹੈ ਜੀ। ਤਾਜ ਇਨਕਲੇਵ ਇਹਨਾਂ ਨੂੰ ਲੱਗਦਾ ਹੈਗਾ। ਤੇ ਕੋਠੀ ਦੇ ਵਿੱਚ ਕੀ ਕੁਝ ਬਣਿਆ ਹੋਇਆ ਹੈ ਉਹਦੀ ਆਪਾਂ ਜੇ ਗੱਲ ਕਰੀਏ ਤਾਂ ਗਰਾਊਂਡ ਫਲੋਰ ਦੇ ਵਿੱਚ ਇੱਕ ਲੋਬੀ ਹੋ ਗਈ, ਇੱਕ ਕਿਚਨ ਹੋ ਗਿਆ, ਡਰਾਇੰਗ ਰੂਮ ਹੋ ਗਿਆ, ਇੱਕ ਪੂਜਾ ਰੂਮ ਹੋ ਗਿਆ ਤੇ ਦੋ ਗੱਡੀਆਂ ਨੂੰ ਪਾਰਕਿੰਗ ਵਾਸਤੇ ਆਪਾਂ ਨੂੰ ਜਗ੍ਹਾ ਮਿਲ ਜੂਗੀ। ਤੇ ਵਧੀਆ ਆਪਾਂ ਨੂੰ ਬਾਥਰੂਮਸ ਮਿਲ ਜਾਣਗੇ ਤੇ ਅਟੈਚ ਵੀ ਮਿਲ ਜਾਣਗੇ, ਜਿਵੇਂ ਕਿ ਤੁਸੀਂ ਵੀਡੀਓ 'ਚ ਬਾਕੀ ਤਾਂ ਸਾਰਾ ਕੁਝ ਦੇਖਿਆ ਹੀ ਹੈ। ਜੇ ਆਪਾਂ ਉੱਪਰ ਦੀ ਗੱਲ ਕਰੀਏ ਫਸਟ ਫਲੋਰ ਦੀ, ਤਾਂ ਇੱਕ ਲੋਬੀ, ਇੱਕ ਕਿਚਨ, ਦੋ bedroom with dressing area, attach bathroom. ਤੇ ਉੱਪਰ ਦੀ ਗੱਲ ਕਰੀਏ ਤਾਂ ਇੱਕ ਕਿਚਨ ਤੇ ਸਟੋਰ ਰੂਮ ਤੇ ਟੈਰਿਸ, ਆਹ ਕੁਛ ਆਪਾਂ ਨੂੰ ਜਮਾ ਉੱਪਰ ਮਿਲੂਗਾ। ਤੇ ਜਗ੍ਹਾ ਤੁਹਾਨੂੰ ਮੈਂ ਦੱਸ ਹੀ ਦਿੱਤੀ ਸੀਗੀ, ਜਿਹੜੀ ਜਗ੍ਹਾ ਸੀਗੀ ਉਹ 210 ਗਜ ਹੈ ਜੀ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ, ਕੋਠੀ ਦੇ ਰੇਟ ਦੀ ਗੱਲ ਕਰੀਏ ਤਾਂ ਇਹਨਾਂ ਨੇ ਡਿਮਾਂਡ 85 ਲੱਖ ਰੁਪਈਆ ਕਿਹਾ ਹੈਗਾ ਤੇ ਬਾਕੀ ਕਹਿੰਦੇ ਸੀਗੇ ਬਹਿ ਕੇ ਗੱਲ ਕਰ ਲਾਂਗੇ, ਉੱਪਰ ਨੀਚੇ ਰੇਟ ਹੋ ਜਾਊਗਾ। ਇੱਕ ਵਾਰੀ ਜਿਹੜੀ ਡਿਮਾਂਡ ਹੈ ਉਹ 85 ਲੱਖ ਰੁਪਈਆ ਹੈ। ਬਾਕੀ ਲੋਕੇਸ਼ਨ ਬਹੁਤ ਚੰਗੀ ਹੈ ਜੀ ਤੇ ਕੋਠੀ ਬਹੁਤ ਵਧੀਆ ਸੋਹਣੀ ਬਣੀ ਹੋਈ ਹੈ ਤੇ ਵੱਡੀ ਵੀ ਬਹੁਤ ਹੈ ਜੀ ਕੋਠੀ। ਇੰਨਾ ਰੇਟ ਤਾਂ ਇੱਥੇ ਹੋਣਾ ਹੀ ਸੀਗਾ ਕਿਉਂਕਿ ਏਰੀਆ ਬਹੁਤ ਵਧੀਆ, ਸੋਹਣੀ ਕੋਠੀ ਬਣੀ ਹੋਈ ਹੈ ਤੇ ਕਮੀ ਪੇਸ਼ੀ ਵੀ ਕੋਈ ਨਹੀਂ। ਤੇ ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਫਤਿਹਗੜ੍ਹ ਸਾਹਿਬ ਜਾ ਕੇ ਦੇਖ ਵੀ ਸਕਦੇ ਹੋ ਕੋਠੀ ਨੂੰ। ਤੇ ਗੱਲਬਾਤ ਬਾਕੀ ਤੁਸੀਂ ਜੇ ਕਰਨਾ ਚਾਹੁੰਦੇ ਹੋ ਕਿਸੇ ਵੀ ਤਰ੍ਹਾਂ ਦੀ, ਕੋਈ ਵੀ ਗੱਲਬਾਤ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, ਨੰਬਰ 7307425125। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦਿੰਦਾ ਜੀ, ਨੰਬਰ 7307425125। ਜਿਹੜੀ ਵੀ ਗੱਲਬਾਤ ਤੁਸੀਂ ਕਰਨਾ ਚਾਹੁੰਦੇ ਹੋ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਮਾਲਕ ਨਾਲ ਗੱਲਬਾਤ ਤੁਸੀਂ ਆਪੇ ਕਰ ਲਿਓ। ਤੇ ਇਹਨਾਂ ਦੇ ਦੋ ਨੰਬਰ ਹੈ ਜੀ, ਜੇ ਬਾਈ ਚਾਂਸ ਇਹ ਨੰਬਰ ਨਾ ਲੱਗੇ 7307425125 ਵਾਲਾ, ਤਾਂ ਦੂਜਾ ਨੰਬਰ ਵੀ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ ਜੀ, ਨੰਬਰ ਹੈ 9914926225। ਦੁਬਾਰਾ ਫਿਰ ਤੋਂ ਮੈਂ ਦੱਸ ਦਿੰਦਾ, 9914926225। ਤੇ ਸਾਰਾ ਕੁਝ ਤੁਹਾਨੂੰ ਬਾਕੀ ਤਾਂ ਪਤਾ ਲੱਗ ਗਿਆ ਹੋਊਗਾ। 85 ਲੱਖ ਰੁਪਏ ਡਿਮਾਂਡ ਹੈ ਜੀ, 210 ਗਜ ਜਗ੍ਹਾ ਦੇ ਵਿੱਚ ਬਣੀ ਹੋਈ ਹੈ, ਕੋਰਨਰ ਕੋਠੀ ਹੈ। ਬਾਕੀ ਜੇ ਆਪਾਂ ਬਾਹਰੋਂ ਗੱਲ ਕਰੀਏ ਤਾਂ ਬਾਹਰੋਂ ਵੀ ਬਹੁਤ ਸੋਹਣੀ ਕੋਠੀ ਬਣੀ ਹੋਈ ਹੈ। ਤੇ ਬਾਹਰ ਤੁਸੀਂ ਸਾਰਾ ਕੁਝ ਬਾਕੀ ਦੇਖ ਲਿਆ ਸੀਗਾ। ਤੇ ਫਰੰਟ ਦੇ ਉੱਪਰ ਇਹਨਾਂ ਨੇ ਕਾਫੀ ਪੇੜ ਪੌਦੇ ਵੀ ਲਾਏ ਹੋਏ ਆ। ਤੇ ਜਿਹੜੀ ਇਹਨਾਂ ਨੂੰ ਸੜਕ ਲੱਗਦੀ ਹੈ ਉਹ ਤੋਂ ਉੱਚੀ ਚੱਕ ਕੇ ਕਾਫੀ ਆਹ ਕੋਠੀ ਬਣੀ ਹੋਈ ਹੈ ਜੀ। ਬਾਕੀ ਸਾਰਾ ਕੁਝ ਮੈਂ ਤੁਹਾਨੂੰ ਦੱਸ ਹੀ ਦਿੱਤਾ ਤੇ ਵੀਡੀਓ ਸਾਰੀ ਤੁਸੀਂ ਦੇਖ ਹੀ ਲਈ। ਤੇ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ, ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲਿਆ ਹੋਊਗਾ ਜੀ, ਉਹਨੂੰ ਜ਼ਰੂਰ ਦੱਬ ਦਿਓ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਠੀ ਘਰ ਮਕਾਨ ਹੈ ਜੀ ਵੇਚਣ ਵਾਸਤੇ, ਆਪਣਾ ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਹੈ 738000 ਪੂਰਾ 26173। ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਤੇ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਲਾਜ਼ਮੀ ਦੱਸਿਓ। ਤੇ ਮਿਲਦੇ ਹਾਂ ਜੀ ਆਪਾਂ ਜਲਦੀ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਤੇ ਮਿਲਦੇ ਹਾਂ, ਠੀਕ ਹੈ ਜੀ, ਛੇਤੀ ਤੋਂ ਛੇਤੀ।